ਭਿਆਨਕ ਸੜਕ ਹਾਦਸੇ ਨੇ ਲਈ ਨੌਜਵਾਨ ਦੀ ਜਾਨ। ਕੁਝ ਮਹੀਨੇ ਪਹਿਲਾਂ ਹੋਇਆ ਸੀ ਵਿਆਹ। motorcycle ਅਤੇ ਐਕਟਿਵਾ ਦੀ ਟੱਕਰ 'ਚ ਨੌਜਵਾਨ ਦੀ ਹੋਈ ਮੌਤ। ਰਘੁਨਾਥ ਗਰਲਜ਼ ਕਾਲਜ ਨੇੜੇ ਵਾਪਰਿਆ ਭਿਆਨਕ ਹਾਦਸਾ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਰਘੁਨਾਥ ਗਰਲਜ਼ ਕਾਲਜ ਨੇੜੇ motorcycle ਅਤੇ ਇੱਕ ਐਕਟਿਵਾ ਦੀ ਭਿਆਨਕ ਟੱਕਰ ਦੇ ਵਿੱਚ motorcycle ਸਵਾਰ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਜਪਨਾਮ ਸਿੰਘ ਪੁੱਤਰ ਨਿਰਮਲ ਸਿੰਘ ਨਿਵਾਸੀ ਖੂਹ ਅਰਜਨ ਦੇਵ ਕਲੋਨੀ ਜੰਡਿਆਲਾ ਗੁਰੂ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਜਪਨਾਮ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਕੁਝ ਹੀ ਮਹੀਨੇ ਪਹਿਲਾਂ ਉਸ ਦਾ ਵਿਆਹ ਹੋਇਆ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਉਸ ਨੂੰ ਭਾਰੀ ਸੱਟਾਂ ਲੱਗੀਆਂ ਤੇ ਮੌਕੇ ਤੇ ਹੀ ਦਮ ਤੋੜ ਦਿੱਤਾ। ਘਟਨਾ ਦੀ ਸੂਚਨਾ ਮਿਲਦਿਆਂ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ motorcycle ਤੇ ਸਵਾਰ ਹੋ ਕੇ ਨੌਜਵਾਨ ਆਪਣੇ ਘਰ ਵੱਲ ਜਾ ਰਿਹਾ ਸੀ ਕਿ ਕਾਲਜ ਨੇੜੇ ਇਹ ਤੇਜ਼ ਰਫ਼ਤਾਰ ਆ ਰਹੀ ਐਕਟਿਵਾ ਦੇ ਨਾਲ ਉਸ ਦੀ ਭਿਆਨਕ ਟੱਕਰ ਹੋ ਗਈ ਅਤੇ ਹਾਦਸਾ ਵਾਪਰ ਗਿਆ, ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ।
ਹਾਂਜੀ, ਸਾਨੂੰ ਰਾਤ ਫੋਨ ਆਇਆ ਸੀ, ਮੁੰਡਾ ਇੱਥੇ ਲੋਕਲ ਹੈਗਾ ਸੀ, ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਮੁੰਡਾ ਵਾ, ਜਿੱਦਾਂ ਸੱਟ ਫੇਟ ਲੱਗੀ ਆ।
ਕੀ ਨਾਮ ਉਹਦਾ?
ਉਹਦਾ ਨਾਂ ਘੁੱਗੀ ਕਹਿੰਦੇ ਆ ਉਹਨੂੰ। ਨਹੀਂ, ਜਿਹਨੇ ਆਪਾਂ ਨੂੰ ਦੱਸਿਆ ਸੀ।
ਅੱਛਾ ਜੀ।
ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਇੱਦਾਂ ਦਾ ਮੁੰਡਾ ਵਾ ਤੇ ਪਤਾ ਕਰਕੇ ਦੱਸੋ।
ਅੱਛਾ।
ਫਿਰ ਮੈਂ ਇੱਥੋਂ ਲਾਗੋਂ ਬੰਨੋਂ ਪੁੱਛਿਆ ਤੇ ਫਿਰ ਉਹਨੂੰ ਫੋਨ ਕੀਤਾ, ਅਸੀਂ ਕਿਹਾ ਕਿੱਦਾਂ ਦਾ, ਕਹਿੰਦੇ ਜ਼ਿਆਦਾ ਸੀਰੀਅਸ ਆ। ਫਿਰ ਅਸੀਂ ਉੱਥੇ ਗਏ, ਫਿਰ ਉੱਥੋਂ ਲੈ ਕੇ ਇਹਨੂੰ ਭੰਡਾਰੀ ਕੋਲ ਚਲ ਗਏ।
ਅੱਛਾ।
ਭੰਡਾਰੀ ਉਹਨਾਂ ਨੇ ਕਿਹਾ ਵੀ ਤੁਸੀਂ ਅੰਮ੍ਰਿਤਸਰ ਲੈ ਜਾਓ। ਮੁੜ ਕੇ ਉੱਥੋਂ ਗੱਡੀ ਲੈ ਕੇ ਫਿਰ ਅੰਮ੍ਰਿਤਸਰ ਚਲੇ ਗਏ।
ਤੇ ਡੈਥ ਉੱਥੇ ਹੋ ਗਈ ਕਿ ਕਿਸ ਤਰ੍ਹਾਂ?
ਡੈਥ ਇੱਥੇ ਹੋ ਗਈ, ਜਦੋਂ ਅਸੀਂ ਵੇਖਿਆ ਇਹ ਨਬਜ ਨਹੀਂ ਚੱਲਦੀ ਪਈ। ਭੰਡਾਰੀ ਉਹਨਾਂ ਨੇ ਵੀ ਤਾਦੀ ਉਹਨਾਂ ਨੇ ਜਵਾਬ ਦੇ ਦਿੱਤਾ।
ਕਿੰਨੇ ਵਜੇ ਦੀ ਗੱਲ ਹੈਗੀ?
ਇਹ ਟਾਈਮ ਫੋਨ ਤੇ ਆਇਆ ਸੀ ਪਹਿਲਾਂ ਦਾ, ਉੱਥੇ ਮੁੜ ਕੇ ਚੱਲ ਗਏ।
10:05 ਮਿੰਟ ਤੇ ਫੋਨ ਆਇਆ।
ਮੈਂ ਪਹਿਲਾਂ ਹੀ
ਪੌਣੇ
9, 9:30 ਵਜੇ ਸਾਨੂੰ ਦੱਸਿਆ ਸੀ, ਸਾਨੂੰ 9:30 ਵਜੇ ਪਤਾ ਲੱਗਾ, ਫਿਰ ਉੱਥੇ ਜਾਂਦੇ।
ਕਾਹਤੇ motorਸਾਈਕਲ ਤੇ ਸੀਗਾ?
ਹਾਂਜੀ, ਇਹ motorcycle ਤੇ ਇਹ ਉਧਰੋਂ ਆਉਂਦਿਆ ਸੀ ਤੇ ਇਧਰੋਂ Activa ਜਾਣ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕਿ ਕੀ ਨਾਂ ਕੀ ਇਹਦਾ?
ਇਹਦਾ ਨਾਂ ਜਪਨਾਮ।
ਕੀ ਕੰਮ ਕਾਰ ਕਰਦਾ ਸੀ ਭਾਈ?
ਇਹ ਆੜ੍ਹਤੀ ਦੇ ਮੁਨੀਮ ਸੀ ਜੀ, ਮੁਨੀਮੀ ਦਾ ਕੰਮ ਕਰਦਾ ਹੈ। ਪਰਿਵਾਰ ਬਹੁਤ ਵਧੀਆ ਪਰਿਵਾਰ ਆ।
ਵਿਆਹ ਨੂੰ ਕਿੰਨੀ ਕੁ ਦੇਰ ਹੋਈ?
6 ਮਹੀਨੇ ਵਿਆਹ ਨੂੰ ਹੋਏ, 6-7 ਮਹੀਨੇ।
ਕੀ ਗੱਲ ਕੀ ਹੋਈ?
ਇਹ ਜੀ ਇਹ ਸਾਨੂੰ ਆਪ ਰਾਤੀ ਬਟਾਲੇ ਫੋਨ ਗਿਆ ਸੀ ਵੀ ਇਹ ਮੁੰਡਾ ਐਕਸੀਡੈਂਟ ਹੋਇਆ ਇੱਥੇ ਚੌਂਕ ਦੇ ਵਿੱਚ, ਕਿਤੇ ਐਕਟਿਵਾ ਕਿਤੇ ਵੱਜੀ ਵਿੱਚ ਤੇ ਉੱਥੇ ਹੀ ਡਿੱਗਦੇ ਸਾਰੇ ਮੁੰਡਾ ਮਰ ਗਿਆ।
ਕਿੰਨਾ ਵੱਜੀ ਇਹ?
Activa motorcycle ਦੇ ਨਾਲ ਇਹਦੇ ਨਾਲ।
ਤੇ ਦੋਵੇਂ ਬੰਦੇ ਆਪਸ ਚ ਟੱਕਰ।
ਆਹ, ਤੇ ਉਹ ਦੋ ਜਣੇ ਸੀ ਤੇ ਇਕੱਲਾ ਸੀ। ਇਹ ਡਿੱਗਦਿਆਂ ਸਾਰੀ ਇਹਦਾ ਸਿਰ ਪਾਟ ਗਿਆ। ਮੁੜ ਕੇ ਤੇ ਮੁਹੱਲੇ ਕਿਤੇ ਇਹਨਾਂ ਦੇ ਇੱਥੇ ਕਿਸੇ ਨੂੰ ਫੋਨ ਕੀਤਾ, ਇਹ ਫਿਰ ਗਏ ਉੱਥੇ ਵੇਖਣ। ਉੱਥੇ ਜਾ ਕੇ ਵੇਖਿਆ ਤੇ ਫਿਰ ਉੱਥੋਂ ਚੁੱਕ ਕੇ ਲਾਸ਼ ਇਹਨਾਂ ਨੇ ਅੰਮ੍ਰਿਤਸਰ ਖੜੀ ਕੀਤੀ।
ਕਿੰਨੇ ਮੈਂਬਰ?
ਹਾਂਜੀ?
ਪਰਿਵਾਰ ਚ ਕਿੰਨੇ ਭੈਣ ਭਰਾ ਹੈ?
ਦੋ ਭੈਣਾਂ ਤੇ ਇੱਕ ਭਰਾ ਆ ਇਹਦੀ।
ਇਕੱਲਾ ਇਕੱਲਾ ਹੈ?
ਇਕੱਲਾ ਇਕੱਲਾ ਮੁੰਡਾ ਹੈ।
ਇਹ ਵਿਆਹ ਵੀ ਹੋਇਆ?
ਇਹ 7-8 ਮਹੀਨੇ ਵਿਆਹ ਨੂੰ ਹੋਏ ਦੇ। ਡੈਡੀ ਇਹਦੇ ਨਾਂ ਨਿਰਮਲ ਸਿੰਘ ਆ। ਮੇਰਾ ਕੁੜਮ ਹੀ ਆ ਜੀ, ਨਿਰਮਲ ਸਿੰਘ ਦਾ ਮੁੰਡਾ ਹੈ।
ਜਿਹੜਾ ਐਕਸੀਡੈਂਟ ਹੋਇਆ ਮੁੰਡੇ ਦਾ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਗੱਲਬਾਤ ਹੋਈ?
ਇਹਦੇ ਬਾਰੇ ਸਰ ਗੱਲ ਇਹ ਹੈ ਜੀ, ਇਨਫੋਰਮੇਸ਼ਨ ਇਹ ਆਈ ਸਾਡੇ ਕੋਲ ਕਿ ਜਪਨਾਮ ਸਿੰਘ ਜਿਹੜਾ ਲੜਕਾ ਸੀ ਇੱਕ, ਉਹ ਨਾ ਜਾ ਰਿਹਾ ਸੀ ਆਪਣੇ
ਘਰ ਨੂੰ।
ਘਰ ਨੂੰ ਜਾ ਰਿਹਾ ਸੀ ਸਰਾਂ ਅੱਡੇ ਤੋਂ। ਇਹ ਜਦੋਂ ਰਘੁਨਾਥ ਕਾਲਜ ਪੁੱਜਾ ਨਾ ਜੀ, ਉਧਰੋਂ ਪਰਲੇ ਪਾਸਿਓਂ ਇੱਕ ਨਾ ਮੋਪੜ ਆਈ ਹੈ ਬੜੀ ਤੇਜ਼ ਸਪੀਡ ਦੇ ਨਾਲ।
ਠੀਕ ਹੈ।
ਇਹ ਉਹਦੇ ਵਿੱਚ ਇਹਦੀ ਜਿਹੜੀ ਆ ਉਹ ਟੱਕਰ ਹੋ ਗਈ ਹੈ। ਟੱਕਰ ਹੋਣ ਦੇ ਨਾਲ ਹੀ ਫਿਰ ਜਿਹੜੀ ਇਹਦੀ ਇਹਨੂੰ ਹਸਪਤਾਲ ਖੜਿਆ ਆ, ਪਰ ਹਸਪਤਾਲ ਵਾਲਿਆਂ ਨੇ ਕਿਹਾ ਤਾ ਵੀ ਜਿਹੜੀ ਇਹਦੀ ਮੌਤ ਹੋ ਗਈ ਹੈ। ਉਹਦੇ ਅਕੋਰਡਿੰਗ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਆ ਉਸ ਸਕੂਟਰੀ ਸਵਾਰ ਵਾਲੇ ਦੇ ਖਿਲਾਫ। ਅੱਗੋਂ ਤਫਤੀਸ਼ ਸਾਡੀ ਜਿਹੜੀ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅੱਗੋਂ ਕਾਰਵਾਈ।
ਦੂਜੇ ਬੰਦਿਆਂ ਨੂੰ ਵੀ ਸੱਟ ਲੱਗੀ ਹੈ ਜਿਹੜੇ?
ਸਾਡੇ ਕੋਲ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਆਈ।
ਅੱਛਾ ਜੀ।
ਅਜੇ ਤੱਕ ਕੋਈ ਲੱਗੀ, ਹੋ ਸਕਦਾ ਲੱਗੀ ਹੋਵੇ, ਪਰ ਸਾਡੇ ਕੋਲ ਅਜੇ ਤੱਕ ਕੋਈ ਇੰਟੀਮੇਸ਼ਨ ਨਹੀਂ ਆਈ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਹਰਦੇਵ ਪ੍ਰਿੰਸ ਅਤੇ ਬਬਲੂ ਮਹਾਜਨ ਦੀ ਖਾਸ ਰਿਪੋਰਟ।